ਧੰਨ ਵਾਹਿਗੁਰੂ। ਸਾਹਿਬ ਜੀ। ਤੁਮਰੀ ਸ਼ਰਨ ਤੁਮਾਰੀ ਆਸ। ਤੁਮ ਹੀ ਸਜਨ ਸੁਹੇਲੇ। ਰਾਖੋ ਰਾਖਣਹਾਰ ਦਿਆਲਾ। ਨਾਨਕ ਕਰ ਕੇ ਗੋਲੇ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੇ।
ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਜਗਤ ਗੁਰੂ ਜਗਤ ਸੁਆਮੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਆਪਾਂ ਹਰ ਰੋਜ਼ ਸਾਂਝ ਪਾਉਂਦੇ ਹਾਂ। ਜੀਵਨ ਇਤਿਹਾਸ ਦੀ ਲੜੀਵਾਰ ਕਥਾ ਵਿਚਾਰ ਕਰਦੇ ਹਾਂ। ਸੋ ਆਓ ਸਤਿਗੁਰਾਂ ਜੀਆਂ ਦੇ ਜੀਵਨ ਇਤਿਹਾਸ ਦੀ ਲੜੀ ਨੂੰ ਅੱਗੇ ਤੋਰੀਏ। ਦਾਸ ਤੇ ਕਰੋ ਕਿਰਪਾ, ਦਾਸ ਨੂੰ ਬਖਸ਼ੋ ਅਸੀਸ। ਸਤਿਗੁਰਾਂ ਦੀ ਬਖਸ਼ੀ ਹੋਈ ਗੁਰਫਤਿਹ ਦੇ ਨਾਲ ਸਾਂਝ ਪਾਈਏ। ਗੁਰਫਤਿਹ ਦੇ ਨਾਲ ਆਪੋ ਆਪਣੀਆਂ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ। ਬੜੇ ਅਦਬ ਸਤਿਕਾਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਲੜੀ ਦੇ ਵਿੱਚ ਜੋ ਆਪਾਂ ਵਿਚਾਰਿਆ ਸੀ, ਸਤਿਕਾਰਯੋਗ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਸੰਗਲਾ ਦੀਪ ਦੇ ਤਮਾਮ ਇੱਥੇ ਦੇ ਜਿਤਨੇ ਰਹਿਣ ਵਾਲੇ ਸੀ, ਕੋਈ ਹਿੰਦੂ ਧਰਮ ਨੂੰ ਮੰਨਦਾ ਸੀ, ਕੋਈ ਇਸਲਾਮ ਧਰਮ ਨੂੰ ਮੰਨਦਾ ਸੀ, ਕੋਈ ਕਿਸੇ ਧਰਮ ਨੂੰ ਮੰਨਦਾ ਸੀ। ਇਹਨਾਂ ਧਰਮਾਂ ਕਰਕੇ ਇਨਸਾਨ ਦੀ ਸੋਚ, ਵਿਚਾਰ, ਕਰਮ ਬਦਲੇ ਸੀ, ਇੱਕ ਦੂਜੇ ਦੇ ਨਾਲ ਵਿਚਾਰ ਕਰਮ ਨਹੀਂ ਮਿਲਦੇ ਸੀ। ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਧਰਮਸ਼ਾਲਾ ਬਣਾਈ ਹੈ ਤਾਂ ਸਾਰਿਆਂ ਦੇ ਕਰਮ ਵੀ ਬਦਲੇ, ਸੋਚ ਵਿਚਾਰ ਵੀ ਬਦਲੇ, ਕਿਉਂਕਿ ਸਾਰਿਆਂ ਨੂੰ ਬਰਾਬਰ ਬਹਾ ਦਿੱਤਾ। ਸਾਰਿਆਂ ਨੂੰ ਸਤਿਗੁਰਾਂ ਨੇ ਉੱਥੇ ਲੰਗਰ ਲਾਇਆ ਸੀ, ਲੰਗਰ ਛਕਿਆ ਸਾਰਿਆਂ ਨੇ ਬਹਿ ਕੇ। ਹੁਣ ਕੋਈ ਜਾਤ ਪਾਤ, ਕੋਈ ਧਰਮ ਕਰਕੇ, ਕਿਸੇ ਊਚ ਨੀਚ ਕਰਕੇ ਕੋਈ ਫਰਕ ਨਹੀਂ ਹੈ। ਤਾਂ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਵੇਖਿਆ ਹੈ ਕਿ ਇਹ ਨਗਰ ਹੁਣ ਇੱਕ ਥਾਂ ਤੇ ਬਹਿ ਗਿਆ ਹੈ, ਇੱਕ ਧਾਗੇ ਦੇ ਵਿੱਚ ਪਰੋਏ ਗਏ ਨੇ, ਹੁਣ ਕੋਈ ਕਿਸੇ ਧਰਮ ਕਰਕੇ ਕਿਸੇ ਨੂੰ ਟੌਰਚਰ ਨਹੀਂ ਕਰੇਗਾ ਕਿ ਮੈਂ ਸਾਡੇ ਇਸ ਨਗਰ ਦੇ ਵਿੱਚ ਆਹ ਧਰਮ ਦੇ ਇੰਨੇ ਨੇ, ਆਹ ਧਰਮ ਦੇ ਇੰਨੇ ਨੇ। ਕਿਉਂਕਿ ਪਹਿਲਾਂ ਸਮਿਆਂ ਦੇ ਵਿੱਚ ਹੁੰਦਾ ਸੀ ਕਿ ਜਿਸ ਨਗਰ ਦੇ ਵਿੱਚ ਜ਼ਿਆਦਾ ਇੱਕ ਧਰਮ ਦੇ ਹੁੰਦੇ ਸੀ, ਦੂਜੇ ਧਰਮ ਵਾਲੇ ਨੂੰ ਦਬਦਬਾ ਪਾਇਆ ਜਾਂਦਾ ਸੀ।
ਤਾਂ ਹੁਣ ਇੱਥੇ ਦਾ ਸੰਗਲਾ ਦੀਪ ਦਾ ਰਾਜਾ, ਇਹ ਵੀ ਹਿੰਦੂ ਸੀ। ਹੁਣ ਇਹ ਦੂਜਿਆਂ ਤੇ, ਪਰਜਾ ਤੇ, ਆਪਣੇ ਤੇ ਦੂਜਿਆਂ ਤੇ ਦਬਦਬਾ ਚੱਲਦਾ ਸੀ, ਕਿਉਂਕਿ ਸਾਰਿਆਂ ਨੂੰ ਇਹ ਇਕਾਦਸ਼ੀ ਦਾ ਵਰਤ ਰਖਾਉਂਦਾ ਹੁੰਦਾ ਸੀ। ਪਰ ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਇੱਥੇ ਗਏ, ਇੱਥੇ ਰਹਿਮਤਾਂ ਬਰਸੀਆਂ। ਧਰਮਸ਼ਾਲਾ ਦੇ ਵਿੱਚ ਸਤਿਗੁਰੂ ਇਸ ਰਾਜੇ ਨੂੰ ਸਮਝਾ ਰਹੇ ਨੇ। ਹੁਣ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਜਿਸ ਕਰਕੇ ਇੱਥੇ ਪਹੁੰਚੇ ਸੀ, ਉਹ ਸਤਿਗੁਰਾਂ ਨੇ ਆਪਣਾ ਕਾਰਜ ਪੂਰਾ ਕੀਤਾ ਕਿ ਸਾਰਿਆਂ ਨੂੰ ਇੱਕ ਥਾਂ ਤੇ ਬਹਾ ਦਿੱਤਾ। ਤਾਂ ਹੁਣ ਸਤਿਗੁਰੂ ਇੱਥੇ ਚਾਲੇ ਪਾਉਣ ਲੱਗੇ। ਸੁਭਾਵਿਕ ਹੀ ਰਾਜੇ ਨੂੰ ਕਿਹਾ ਕਿ ਰਾਜਾ ਜੀ, ਅਸੀਂ ਚੱਲੇ, ਤੁਹਾਡਾ ਕੰਮ ਹੁਣ ਤੁਹਾਡੇ ਕੋਲ ਹੈ, ਤੁਹਾਡਾ ਨਗਰ ਤੁਹਾਡੀ ਜ਼ਿੰਮੇਵਾਰੀ ਤੇ ਹੈ, ਅਸੀਂ ਚੱਲੇ ਹਾਂ। ਜਦੋਂ ਇਤਨੀ ਗੱਲ ਕਹੀ ਸੀ ਤਾਂ ਰਾਜਾ, ਬਾਕੀ ਹੋਰ ਜਿਨ੍ਹਾਂ ਨੇ ਸੁਣਿਆ, ਉਹ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਮੁਬਾਰਕ ਚਰਨਾਂ ਨੂੰ ਲਿਪਟ ਗਏ। ਤਰਲੇ ਕਰਦੇ ਨੇ, ਕਿਸ ਤਰੀਕੇ ਦੇ ਤਰਲੇ ਕਰਦੇ ਨੇ? ਕੱਲ੍ਹ ਲੜੀ ਆਪਾਂ ਨੇ ਇੱਥੇ ਛੱਡੀ ਸੀ, ਆਓ ਪ੍ਰੇਮ ਸਹਿਤ ਆਪਾਂ ਸਰਵਣ ਕਰੀਏ। ਕਵੀ ਸੰਤੋਖ ਸਿੰਘ ਜੀ ਲਿਖਦੇ ਨੇ ਕਿ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਅੱਗੇ ਤਰਲਾ ਕਰਦੇ ਨੇ ਕਿ ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਕਿ ਧਰਮਸਾਲ ਮੈਂ ਕੀਨ ਬਸੇਰਾ, ਧਰਮਸ਼ਾਲਾ ਦੇ ਵਿੱਚ ਬਹੁਤਾ ਸਾਡਾ ਬਸੇਰਾ ਨਹੀਂ ਹੋਇਆ। ਅਸੀਂ ਨੇ ਬਣਾਈ ਹੈ ਤੁਹਾਡੇ ਕਰਕੇ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਇੱਥੇ ਆਪਣੇ ਮੁਬਾਰਕ ਚਰਨ ਪਾਉਣਗੇ, ਕੁਝ ਸਮਾਂ ਇੱਥੇ ਬਤੀਤ ਕਰਨਗੇ। ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਤੁਹਾਨੂੰ ਬਹੁਤਾ ਸਮਾਂ ਨਹੀਂ ਹੋਇਆ ਅਤੇ ਤੁਸੀਂ ਗੱਲ ਕਰਦੇ ਇੱਥੋਂ ਚਾਲੇ ਪਾਉਣ ਦੀ, ਕਿਰਪਾ ਕਰੋ। ਸਰਬ ਦੇਸ ਹੋਵਤ ਭਾ ਚੇਰਾ, ਸਾਡਾ ਸਾਰਾ ਦੇਸ ਇਹ ਸੰਗਲਾ ਦੀਪ ਤੁਹਾਡੇ ਮੁਬਾਰਕ ਚਰਨਾਂ ਤੋਂ ਸਦਕੇ ਜਾਂਦਾ ਹੈ। ਸਾਡਾ ਸਾਰਾ ਸੰਗਲਾ ਦੀਪ ਤੁਹਾਨੂੰ ਗੁਰੂ ਮੰਨਦਾ ਹੈ, ਭਾਵੇਂ ਕੋਈ ਕਿਸੇ ਵੀ ਧਰਮ ਦਾ ਹੋਵੇ, ਕਿਉਂਕਿ ਤੁਸੀਂ ਮੰਨਦੇ ਹੋ ਇਨਸਾਨੀਅਤ ਕਰਕੇ, ਇਨਸਾਨ ਕਰਕੇ। ਇਹਦੇ ਕਰਕੇ ਜਿਹੜਾ ਵੀ ਸਾਡੇ ਧਰਮ ਦੇ ਇੱਥੇ ਨਗਰ ਦੇ ਵਿੱਚ ਨੇ, ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਉਹ ਸਾਰੇ ਤੁਹਾਡੇ ਚੇਰੇ ਨੇ, ਤੁਹਾਡੇ ਚੇਲੇ ਨੇ। ਅਤੇ ਭੂਪਤ ਜੋਗ ਦੇਨ ਕੋ ਕਾਜਾ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਹੁਣ ਇਸ ਰਾਜੇ ਨੂੰ, ਸ਼ਿਵ ਨਾਵ ਰਾਜੇ ਨੂੰ ਕਹਿੰਦੇ ਨੇ ਕਿ ਰਾਜਾ, ਤੁਸੀਂ ਨੇ ਕਿਹਾ ਅੱਜ ਠਹਿਰ ਜਾਵਾਂਗਾ, ਕੱਲ੍ਹ ਖਲੋ ਜਾਵਾਂਗਾ, ਅਤੇ ਇੱਕ ਨਾ ਇੱਕ ਨਾ ਦਿਨ ਤਾਂ ਸਾਨੂੰ ਆਪਣੇ ਘਰ ਵਾਪਸ ਜਾਣਾ ਹੀ ਪੈਣਾ। ਕਿੰਨੇ ਕੁ ਦਿਨ ਤੁਸੀਂ ਇੱਥੇ ਸਾਨੂੰ ਰੋਕਾ ਪਾ ਕੇ ਰੱਖੋਗੇ ਕਿ ਅੱਜ ਨਹੀਂ ਜਾਣਾ, ਅੱਜ ਨਹੀਂ ਜਾਣਾ? ਅਖੀਰ ਸਾਨੂੰ ਆਪਣੇ ਨਗਰ ਅਤੇ ਹੋਰ ਵੀ ਸੰਗਤਾਂ ਨੂੰ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਮਿਲਣਾ ਹੈ, ਵਾਪਸ ਤਾਂ ਜਾਣਾ ਹੀ ਪੈਣਾ। ਪਰ ਸਤਿਗੁਰੂ ਕਹਿੰਦੇ ਨੇ ਤੁਹਾਡੇ ਲਈ ਜਿਹੜਾ ਜੋਗ ਦਾ ਕੰਮ ਹੈ ਨਾ, ਪ੍ਰਾਣ ਸੰਗਲੀ ਗ੍ਰੰਥ ਸੋ ਸਾਜਾ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਉਸ ਸਮੇਂ ਇਸ ਸੰਗਲਾ ਦੀਪ ਦੇ ਰਾਜੇ ਨੂੰ ਜਿਸ ਤਰ੍ਹਾਂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਅਲਫਾਜ਼ ਨੇ, ਬਚਨ ਨੇ, ਕਈ ਲਿਖਦੇ ਹੁੰਦੇ ਸੀ, ਕਈਆਂ ਦੀ ਯਾਦਦਾਸ਼ਤ ਚੰਗੀ ਸੀ ਤਾਂ ਉਹ ਯਾਦ ਕਰਦੇ ਹੁੰਦੇ ਸੀ ਅਤੇ ਅਨੇਕਾਂ ਤਰੀਕਿਆਂ ਦੇ ਨਾਲ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਅਲਫਾਜ਼ ਯਾਦ ਕੀਤੇ ਜਾਂਦੇ ਸੀ, ਵਚਨ ਯਾਦ ਕੀਤੇ ਜਾਂਦੇ ਸੀ। ਹੁਣ ਸੰਗਲਾ ਦੀਪ ਦਾ ਜਿਹੜਾ ਰਾਜਾ ਹੈ ਤਾਂ ਇਹ ਕਹਿਣ ਲੱਗਾ ਕਿ ਐ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ, ਤਾਂ ਮੇਰਾ ਦਿਲ ਕਰਦਾ ਕਿ ਜਿਹੜੇ ਤੁਹਾਡੇ ਇਹ ਬਚਨ ਨੇ, ਤੁਸੀਂ ਲਿਖੇ ਨੇ ਅਤੇ ਸਾਨੂੰ ਹੁਣ ਸੁਣਾ ਰਹੇ ਹੋ, ਤਾਂ ਇਹਨਾਂ ਬਚਨਾਂ ਨੂੰ ਮੈਂ ਕਵਰ ਕਰਨਾ ਚਾਹੁੰਦਾ। ਇਹਨਾਂ ਦਾ ਮੈਂ ਇੱਕ ਨੇਮ ਬਣਾਵਾਂਗਾ, ਇਹਨਾਂ ਦਾ ਇੱਕ ਮੈਂ ਗ੍ਰੰਥ ਬਣਾਵਾਂਗਾ, ਜਿਹਨੂੰ ਪਹਿਲੇ ਪੰਨੇ ਤੋਂ ਲੈ ਕੇ ਅਖੀਰਲੇ ਪੰਨੇ ਤੱਕ ਤੁਹਾਡੇ ਉਸ ਉਚਾਰੇ ਹੋਏ ਵਚਨਾਂ ਨੂੰ ਨਿੱਤ ਪੜ੍ਹਿਆ ਕਰਾਂਗਾ, ਉਸ ਗ੍ਰੰਥ ਨੂੰ ਨਿੱਤ ਵਾਚਿਆ ਕਰਾਂਗਾ। ਗੁਰੂ ਨਾਨਕ ਦੇਵ ਮਹਾਰਾਜ ਜੀ, ਕਿਰਪਾ ਕਰੋ, ਮੈਨੂੰ ਦੇਣਾ ਕਰੋ। ਗੁਰੂ ਨਾਨਕ ਦੇਵ ਮਹਾਰਾਜ ਜੀ 2100 ਸੋਤਰੈ ਧਿਆਏ ਬਖਾਨੇ। ਮਤਲਬ ਗੁਰੂ ਨਾਨਕ ਦੇਵ ਮਹਾਰਾਜ ਜੀ ਉਹਨਾਂ ਨੂੰ ਕਹਿੰਦੇ ਨੇ, ਜਿਸ ਤਰ੍ਹਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਰੱਬ ਨੂੰ ਧਿਆਉਣਾ ਹੈ ਨਾ, ਤਾਂ ਰੱਬ ਨੂੰ ਧਿਆਉਣਾ ਭਾਈ, ਰੱਬ ਨੂੰ ਧਿਆਉਣਾ ਹੀ ਇਨਸਾਨ ਦੇ ਲਈ, ਜਿਵੇਂ ਸਾਡੇ ਨਾਲ ਤੁਸੀਂ ਗੱਲ ਕਰਦੇ ਹੋ, ਅਸੀਂ ਜਿੱਥੇ ਵੀ ਜਾਂਦੇ ਹਾਂ ਕਿ ਅਸੀਂ ਉਹ ਵਚਨ ਜਿਹੜੇ ਨੇ, ਕੁਝ ਤਾਂ ਫਕੀਰਾਂ ਦੇ ਵਚਨ, ਰੱਬ ਦੇ ਪਿਆਰਿਆਂ ਦੇ ਵਚਨ ਅਸੀਂ ਇਕੱਠੇ ਕਰਦੇ ਹਾਂ, ਕੁਝ ਸਾਡੇ ਜਿਹੜੇ ਹੁੰਦੇ ਨੇ ਅਸੀਂ ਉਹਨਾਂ ਨੂੰ ਲਿਖ ਲੈਂਦੇ ਹਾਂ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਲਿਖਦੇ ਇਹਦੇ ਕਰਕੇ ਆ ਕਿ ਫਲਾਣੀ ਥਾਂ ਤੇ ਅਸੀਂ ਨੇ ਇਹ ਸ਼ਬਦ ਉਚਾਰਨ ਕੀਤਾ ਸੀ, ਹੋ ਸਕਦਾ ਕਦੇ ਇਹਨੂੰ ਯਾਦ ਕੀਤਾ ਜਾਵੇ। ਤਾਂ ਰਾਜਾ ਕਹਿਣ ਲੱਗਾ ਕਿ ਫਿਰ ਮੈਂ ਆਪਣੇ ਲਈ ਕੀ ਯਾਦ ਕਰਾਂ? ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਤੁਸੀਂ ਆਪਣੇ ਲਈ ਆਪਣੇ ਕਰਮ ਯਾਦ ਕਰੋ। ਜੋ ਤੁਸੀਂ ਕਰਮ ਕਰਦੇ ਪਏ ਹੋ, ਤੁਹਾਡੀ ਸੋਚ ਵਿਚਾਰ ਹੈ, ਜਿਹ ਪੜ ਜੋਗ ਕਲਾ ਸਭ ਜਾਣੈ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਸਾਡੇ ਕੋਲ ਹੈ ਧੁਰ ਦੀ ਬਾਣੀ। ਸਮਾਂ ਹੁੰਦਾ ਕਰਤਾਰ ਪ੍ਰਮਾਤਮਾ ਜੀ ਇਲਾਹੀ ਬਾਣੀ ਜਦੋਂ ਆਉਂਦੀ ਹੈ ਤਾਂ ਅਸੀਂ ਉਚਾਰਨ ਕਰਦੇ ਹਾਂ, ਉਹਨੂੰ ਨਾਲ ਦੀ ਨਾਲ ਕਲਮਬੰਦ ਕੀਤਾ ਜਾਂਦਾ ਹੈ। ਅਸੀਂ ਕਰ ਲੈਂਦੇ ਹਾਂ ਨਾਲ ਦੀ ਨਾਲ ਕਲਮਬੰਦ, ਅਤੇ ਉਹ ਬਾਣੀ ਨੂੰ ਧੁਰ ਦੀ ਬਾਣੀ ਹੈ। ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਜਿਹੜਾ ਵੀ ਪੜ੍ਹੇਗਾ ਸਰਬ ਕਲਾ ਸੰਪੂਰਨ ਹੋਵੇਗਾ। ਐਦਾਂ ਦੀ ਬਾਣੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਅਸੀਂ ਤੁਹਾਨੂੰ ਦੇ ਕੇ ਚੱਲੇ ਹਾਂ ਅਤੇ ਦੇ ਕਰ ਸੋ ਸੌਂਪਿਓ ਆਪਣੀ ਪਾ। ਇਹ ਨਹੀਂ ਕਿ ਮੈਂ ਤੁਹਾਨੂੰ ਗ੍ਰੰਥ ਦੇ ਕੇ ਚੱਲਿਆ। ਇਸ ਗ੍ਰੰਥ ਦੇ ਵਿੱਚ ਐਦਾਂ ਮੰਨੋ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਜਿਹੜੇ ਸਾਡੇ ਅਲਫਾਜ਼ ਲਿਖੇ ਨੇ, ਇਹਨਾਂ ਤੋਂ ਬਸ ਤੁਸੀਂ ਉਲੱਥਾ ਕਰ ਲਓ, ਇਹਨਾਂ ਤੋਂ ਉਤਾਰਾ ਕਰ ਲਓ, ਜਿਵੇਂ ਲਿਖੇ ਆ ਸੇਮ ਤੁਸੀਂ ਲਿਖ ਕੇ ਆਪਣੇ ਕੋਲ ਰੱਖ ਲਓ।
ਅਤੇ ਇਹਨਾਂ ਨੂੰ ਯਾਦ ਕਰੋਗੇ, ਇਹਨਾਂ ਦਾ ਅਭਿਆਸ ਕਰੋਗੇ, ਕਿਉਂਕਿ ਤੁਹਾਡੀ ਪਰਜਾ ਹੈ, ਤੁਹਾਡਾ ਹੁਕਮ ਮੰਨਦੀ ਹੈ। ਤਾਂ ਜਦੋਂ ਤੁਸੀਂ ਸਭਾ ਲਾਇਆ ਕਰੋਗੇ, ਸਭ ਤੋਂ ਪਹਿਲਾਂ ਇਸ ਮੂਲ ਮੰਤਰ ਦਾ ਉਚਾਰਨ ਕਰਿਆ ਕਰਿਓ ਕਿ ਮੈਂ ਸਭਾ ਲਾਈ ਹੈ, ਸਭਾ ਮੇਰੇ ਕਰਕੇ ਲੱਗਦੀ ਹੈ, ਮੈਂ ਰਾਜਾ ਹਾਂ, ਪਰ ਕਦੇ ਵੀ ਇਸ ਜ਼ਬਾਨ ਤੋਂ ਗਲਤ ਫੈਸਲਾ ਨਾ ਹੋਵੇ, ਕਦੇ ਵੀ ਇਸ ਜ਼ਬਾਨ ਤੋਂ ਐਦਾਂ ਦਾ ਅਪਸ਼ਬਦ ਨਾ ਨਿਕਲੇ ਕਿ ਕਿਸੇ ਦਾ ਸੀਨਾ ਧੂਹ ਕੇ ਆਰ ਪਾਰ ਹੋ ਜੇ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਤੁਹਾਡੇ ਕੋਲ ਗ੍ਰੰਥ ਸੌਂਪੇ ਦਾ ਜਾਂ ਤੁਹਾਡੇ ਕੋਲ ਇਹ ਅਲਫਾਜ਼ ਮੂਲ ਮੰਤਰ ਦਿੱਤੇ ਦਾ ਫੇਰ ਫਾਇਦਾ ਹੈ, ਜੇ ਤੁਸੀਂ ਇਹਨਾਂ ਗੱਲਾਂ ਦਾ ਧਿਆਨ ਕਰੋਗੇ, ਕਿਉਂਕਿ ਤੁਸੀਂ ਰਾਜੇ ਹੋ, ਤੁਹਾਡੇ ਕੋਲ ਅਨੇਕਾਂ ਮਾਮਲੇ, ਫਕੀਰ ਦਾ ਵੀ ਆਵੇਗਾ, ਠੱਗ ਦਾ ਵੀ ਆਵੇਗਾ, ਚੋਰ ਦਾ ਵੀ ਆਵੇਗਾ, ਸਾਧ ਦਾ ਵੀ ਆਵੇਗਾ, ਸਾਰੇ ਤੁਹਾਡੇ ਕੋਲ ਮਾਮਲੇ ਆਉਣਗੇ। ਪਰ ਜਦੋਂ ਤੱਕ ਮਾਮਲੇ ਦੀ ਤਹਿ ਤੱਕ ਨਾ ਜਾਓ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਉਦੋਂ ਤੱਕ ਕਿਸੇ ਮਾਮਲੇ ਦੀ ਹੱਕ ਦੇ ਵਿੱਚ ਨਹੀਂ ਹੋਣਾ। ਬਸ ਇਹੀ ਗੁਰੂ ਨਾਨਕ ਦੇਵ ਮਹਾਰਾਜ ਜੀ ਉਹਨਾਂ ਨੂੰ ਕਹਿ ਰਹੇ ਨੇ, ਬੋਲੇ ਪੁਨ ਬੇਦੀ ਕੁਲ ਦੀਪਾ। ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਆਪਣੇ ਪਿਆਰੇ ਸ਼ਿਵ ਨਾਮ ਨੂੰ ਕਹਿ ਰਹੇ ਨੇ, ਜਬ ਸਿੱਖ ਆਵੇ ਹਮ ਦੇਸੋ। ਬਸ ਐਦਾਂ ਸਮਝਿਓ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਅਸੀਂ ਚੱਲੇ ਹਾਂ ਅਤੇ ਲਾਜ਼ਮੀ ਹੈ, ਕਾਫੀਆਂ ਨੂੰ ਪਤਾ ਲੱਗਿਆ ਹੈ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਇੱਥੇ ਆਏ ਨੇ, ਅਸੀਂ ਜਾਵਾਂਗੇ, ਕਾਫੀ ਸਾਨੂੰ ਮਿਲ ਕੇ ਗਏ ਨੇ ਅਤੇ ਕਾਫੀਆਂ ਨੇ ਸਾਡੇ ਬਾਅਦ ਦੇ ਵਿੱਚ ਆਉਣਾ ਹੈ। ਤਾਂ ਜਿਹੜੇ ਸਾਡੇ ਪਿਆਰੇ ਆਉਣਗੇ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਬਸ ਆ ਮੂਲ ਮੰਤਰ ਦਾ ਜਾਪ ਕਰਵਾ ਦਿਓ ਕਿ ਬਸ ਸਾਰੇ ਸਾਰ ਜਿਹੜਾ ਇੱਥੇ ਇਤਨੇ ਦਿਨ ਰਹੇ ਨੇ, ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਸਾਰਾ ਉਹਨਾਂ ਦਾ ਜੀਵਨ ਦਾ ਸਾਰ, ਅਲਫਾਜ਼ਾਂ ਦਾ ਸਾਰ ਬਸ ਇਸ ਮੂਲ ਮੰਤਰ ਦੇ ਵਿੱਚ ਕਵਰ ਕੀਤਾ ਹੋਇਆ ਹੈ। ਤਾਂ ਸਤਿਗੁਰਾਂ ਨੇ ਉਹਨੂੰ ਕਿਹਾ ਕਿ ਜਦੋਂ ਅਸੀਂ ਇਸ ਦੇਸ਼ ਤੋਂ ਚਲੇ ਜਾਵਾਂਗੇ, ਜਿਨ੍ਹਾਂ ਦੇ ਕੋਲ ਚਾਹ ਹੈ ਸਾਨੂੰ ਮਿਲਣ ਦੀ, ਨਹੀਂ ਮਿਲੇ, ਤਾਂ ਉਹਨਾਂ ਨੂੰ ਇਹ ਮੂਲ ਮੰਤਰ ਦੇ ਦਿਓ, ਜਾਚੈ ਤੁਮ ਸੋ ਪੈ ਦੇਹੋ ਨਰੇਸੋ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਇੱਕ ਗੱਲ ਦਾ ਨਰੇਸ਼ੋ, ਐ ਰਾਜਾ ਜੀ ਧਿਆਨ ਰੱਖਿਓ, ਜਿਹੜਾ ਕੋਈ ਮੰਗੇਗਾ ਇਹ ਬਚਨ ਉਹਨੂੰ ਦੇਣੇ ਨੇ, ਏਦਾਂ ਬਚਨ ਵੰਡਣੇ ਨਹੀਂ। ਧੱਕੇ ਦੇ ਨਾਲ ਇਹ ਮੂਲ ਮੰਤਰ ਕਿਸੇ ਨੂੰ ਦੇਣਾ ਨਹੀਂ ਹੈ। ਜਿਹੜਾ ਕੋਈ ਮੰਗੇਗਾ, ਜਿਹਨੂੰ ਚਾਹਤ ਹੋਵੇਗੀ, ਜਿਹਨੂੰ ਪਿਆਸ ਭੁੱਖ ਹੋਵੇਗੀ, ਤਾਂ ਉਹ ਕਦਰ ਕਰੇਗਾ ਪਾਣੀ ਦੀ, ਉਹ ਕਦਰ ਕਰੇਗਾ ਪ੍ਰਸ਼ਾਦੇ ਦੀ। ਜਿਹਨੂੰ ਭੁੱਖ ਪਿਆਸ ਨਹੀਂ ਆ, ਕੋਈ ਕਦਰ ਨਹੀਂ ਕਰੇਗਾ।
ਤਾਂ ਸਤਿਗੁਰੂ ਕਹਿੰਦੇ ਨੇ, ਜਿਹੜਾ ਤੁਹਾਡੇ ਕੋਲ ਮੰਗ ਕਰੇਗਾ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਇੱਥੇ ਆਏ ਸੀ, ਕਿਸ ਤਰੀਕੇ ਦੇ ਨਾਲ ਸੰਗਤਾਂ ਨੂੰ ਤਾਰ ਕੇ ਗਏ ਨੇ, ਨਿਹਾਲ ਕਰਕੇ ਗਏ ਨੇ। ਲਾਜ਼ਮੀ ਹੈ, ਜਿੱਥੇ ਵੀ ਜਾਈਦਾ, ਹਰ ਕੋਈ ਬਚਨਾਂ ਨੂੰ ਯਾਦ ਕਰਦਾ ਹੈ। ਅਤੇ ਜਿੱਥੇ ਵੀ ਅਸੀਂ ਜਾਂਦੇ ਹਾਂ, ਭਾਵੇਂ ਅਹਿਮਦਾਬਾਦ, ਰਾਏ ਭੋਜ ਦੀ ਤਲਵੰਡੀ, ਫਿਰ ਤੁਹਾਡੇ ਕੋਲ ਆਏ ਹਾਂ ਸੁਲਤਾਨਪੁਰ ਤੋਂ, ਤਾਂ ਕਹਿੰਦੇ ਸਾਰਿਆਂ ਨੂੰ ਬਸ ਇਹੀ ਅਲਫਾਜ਼ ਇਹੀ ਦਿੰਦੇ ਆ ਕਿ ਭਾਈ ਇਹਦਾ ਜਾਪ ਕਰੋ, ਇਹਦਾ ਅਭਿਆਸ ਕਰੋ, ਇਹਦਾ ਅਧਿਐਨ ਕਰੋ ਅਤੇ ਇਹਨੂੰ ਵਾਚੋ। ਗੁਰੂ ਨਾਨਕ ਦੇਵ ਮਹਾਰਾਜ ਜੀ ਉਸ ਰਾਜੇ ਨੂੰ ਕਹਿ ਰਹੇ ਨੇ, ਚਿਰੰ ਕਾਲ ਪੁਨ ਕੀਨ ਬਸੇਰਾ। ਇੱਕ ਗੱਲ ਦਾ ਚੇਤਾ ਰੱਖਿਓ, ਚਿਰੰ ਕਾਲ ਮਤਲਬ ਲੰਮੇ ਸਮੇਂ ਤੋਂ। ਸਾਡਾ ਕੋਈ ਪਤਾ ਨਹੀਂ ਹੈ ਕਿ ਅਸੀਂ ਜਾਈਏ ਅਤੇ ਥੋੜ੍ਹੇ ਦਿਨਾਂ ਬਾਅਦ ਵਾਪਸ ਆ ਜਾਈਏ, ਤੇ ਸਾਡਾ ਕੋਈ ਇਹ ਵੀ ਪਤਾ ਨਹੀਂ ਕਿ ਇੱਕ ਵਾਰ ਇੱਥੋਂ ਚੱਲੀਏ, ਚਾਲੇ ਪਾਈਏ ਤੇ ਦੁਬਾਰਾ ਆਉਣਾ ਬੜਾ ਮੁਸ਼ਕਲ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਕਹਿੰਦੇ ਨੇ, ਭਇਓ ਸੋ ਦੇਸ ਨਿਹਾਲ ਘਨੇਰਾ। ਤੁਹਾਡਾ ਇਹ ਦੇਸ ਸੰਗਲਾ ਦੀਪ ਨਿਹਾਲ ਫੇਰ ਹੋਣਾ। ਤਾਂ ਜਦੋਂ ਹੁਣ ਸਾਂਝੀਵਾਲਤਾ ਦਾ ਤੁਸੀਂ ਇੱਥੇ ਸਬੂਤ ਦੇ ਰਹੇ ਹੋ, ਇੱਥੇ ਹਿੰਦੂ ਵੀ ਬੈਠਾ, ਮੁਸਲਮਾਨ ਵੀ ਬੈਠਾ, ਸਾਰਾ ਭਾਈਚਾਰੇ ਦੇ ਤੌਰ ਤੇ ਸਾਰੇ ਬੈਠੇ ਅਤੇ ਭਾਈਚਾਰੇ ਦੇ ਤੌਰ ਤੇ ਹੈ, ਸਾਰਾ ਨਗਰ ਇਸ ਤਰੀਕੇ ਦੇ ਨਾਲ ਬੈਠਾ ਹੈ। ਮੰਦਰ ਦੇ ਵਿੱਚ ਜਿਹੜਾ ਕਈ ਥਾਵਾਂ ਤੇ ਮਨਾਹੀ ਹੈ ਅਤੇ ਮਸੀਤਾਂ ਦੇ ਵਿੱਚ ਇਸਤਰੀ ਨੂੰ ਮਨਾਹੀ ਹੈ, ਨਹੀਂ ਜਾ ਸਕਦੀ। ਅਤੇ ਕੁਝ ਗੱਲਾਂ ਕਰਕੇ ਜਿਹੜਾ ਮੰਦਰ ਦੇ ਵਿੱਚ ਵੀ ਰੋਕ ਲਾਈ ਹੈ ਇਸਤਰੀ ਤੇ, ਜੋ ਨੈਚੁਰਲ ਕਿਰਿਆ ਹੈ ਉਹਦੇ ਕਰਕੇ ਮੰਦਰ ਦੇ ਵਿੱਚ ਉਹ ਇਸਤਰੀ ਜਾ ਨਹੀਂ ਸਕਦੀ, ਮਤਲਬ ਰੋਕ ਲਾਈ ਹੈ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਭਾਈ ਰੱਬ ਦੀ ਰਜ਼ਾ ਦੇ ਵਿੱਚ ਕੋਈ ਬਾਂਦਾ ਨਹੀਂ ਪਾਈਦਾ। ਜਿਹੜੀ ਕੁਦਰਤ ਕਰਕੇ ਹੋਵੇ ਨਾ ਚੀਜ਼, ਤਾਂ ਉਹ ਨੈਚੁਰਲ ਚੀਜ਼ ਹੈ। ਤਾਂ ਸਤਿਗੁਰੂ ਕਹਿੰਦੇ ਨੇ ਰੱਬ ਨੇ ਜੋ ਚੀਜ਼ ਬਣਾਈ ਹੈ ਤਾਂ ਇਸ ਰੱਬ ਦੀ ਇਹ ਸਾਰੀ ਖੇਡ ਹੈ। ਇੱਥੇ ਸਾਰੇ ਬੈਠੇ ਨੇ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਜਿੱਥੇ ਮਰਦ ਹੈ ਭਾਈ ਉੱਥੇ ਇਸਤਰੀ ਵੀ ਹੈ, ਤਾਂ ਸਾਰਿਆਂ ਦਾ ਦੋਵਾਂ ਦਾ ਸਤਿਕਾਰ ਹੋਣਾ ਚਾਹੀਦਾ। ਜੇ ਐਦਾਂ ਦਾ ਤੁਸੀਂ ਕਰੋਗੇ ਤਾਂ ਤੁਹਾਡਾ ਦੇਸ਼ ਨਿਹਾਲ ਹੈ। ਤੁਹਾਡੇ ਦੇਸ਼ ਦੀਆਂ, ਤੁਹਾਡੇ ਨਗਰ ਦੀਆਂ, ਇਸ ਸਾਰੇ ਭਾਰਤ ਵਰਸ਼ ਦੇ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਤੁਹਾਡੀਆਂ ਐਗਜ਼ੈਂਪਲਾਂ ਦਿੱਤੀਆਂ ਜਾਣਗੀਆਂ ਕਿ ਫਲਾਣੇ ਨਗਰ ਦੇ ਵਿੱਚ ਬੜਾ ਭਾਈਚਾਰਾ ਹੈ। ਕੱਲਾ ਮਰਦਾਂ ਦਾ ਵੀ ਨਹੀਂ, ਇਸਤਰੀਆਂ ਦਾ ਵੀ ਬੜਾ ਪ੍ਰੇਮ ਹੈ। ਧਰਮ ਕਰਕੇ, ਇਸ ਇਨਸਾਨੀਅਤ ਕਰਕੇ ਉਹਨਾਂ ਦੇ ਵਿੱਚ ਬੜਾ ਪ੍ਰੇਮ ਇਤਫਾਕ ਹੈ। ਤਾਂ ਸਤਿਗੁਰੂ ਕਹਿੰਦੇ ਨੇ ਜਦੋਂ ਇੱਥੇ ਆ ਕੇ ਗੱਲ ਆਉਂਦੀ ਹੈ ਤਾਂ ਅਸਲ ਦੇ ਵਿੱਚ ਤਾਂ ਫੇਰ ਹੀ ਨਿਹਾਲ ਹੁੰਦਾ ਨਾ, ਦੇਸ਼ ਨਿਹਾਲ ਘਨੇਰਾ, ਭਗਤ ਜੋਗ ਹਠ ਜੋਗ ਜੋ ਦੋਊ।
ਗੁਰੂ ਨਾਨਕ ਦੇਵ ਮਹਾਰਾਜ ਜੀ ਇਸ ਰਾਜੇ ਨੂੰ ਕਹਿੰਦੇ ਨੇ, ਜਿਤਨੀ ਉੱਥੇ ਪਰਜਾ ਬੈਠੀ ਹੈ, ਮੰਨ ਲਓ ਸਾਰੇ ਸੰਗਲਾ ਦੀਪ ਦੇ ਬੈਠੇ ਨੇ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਭਾਈ ਦੋ ਤਰ੍ਹਾਂ ਦੀ ਭਗਤੀ ਹੈ, ਇੱਕ ਤਾਂ ਭਗਤ ਜੋਗ ਹੈ ਅਤੇ ਇੱਕ ਹਠ ਜੋਗ ਹੈ। ਦੋ ਤਰ੍ਹਾਂ ਦੇ ਜੋਗ ਨੇ, ਭਗਤੀ ਦੇ ਨਾਲ ਜੋਗ ਕਰ ਲੈ, ਭਾਵੇਂ ਆਪਣੇ ਮਨ ਦੇ ਹਠ ਦੇ ਨਾਲ ਜੋਗ ਕਰ ਲੈ, ਇਹ ਦੋ ਨੇ। ਅਤੇ ਇਹਨਾਂ ਦੇ ਵਿੱਚ ਨੇੜੇ ਉਹ ਹੋ ਸਕਦਾ ਜਿਹਨੇ ਆਪਣੇ ਮਨ ਦਾ ਜੋਗ ਕੀਤਾ ਹੋਵੇ, ਮਨ ਦਾ ਹਠ ਕੀਤਾ ਹੋਵੇ। ਅਤੇ ਗੁਰਬਾਣੀ ਮਨ ਹਠ ਕਿਤੈ ਨਾ ਪਾਈਐ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਜਦੋਂ ਸਮਾਂ ਬਣਦਾ, ਮੰਨ ਲਓ ਅਵਸਥਾ ਹੁੰਦੀ ਹੈ ਅੱਡੋ ਅੱਡ, ਤਾਂ ਜਦੋਂ ਅਵਸਥਾ ਹੁੰਦੀ ਹੈ ਉੱਥੇ ਆ ਕੇ ਸਤਿਗੁਰੂ ਕਹਿੰਦੇ ਨੇ ਮਨ ਹਠ ਦੇ ਨਾਲ ਭਾਈ ਰੱਬ ਨਹੀਂ ਮਿਲਦਾ। ਅਤੇ ਜਦੋਂ ਰਸਤੇ ਤੇ ਚੱਲਣਾ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਇਸ ਮਨ ਨੂੰ ਕੁੱਟ-ਕੁੱਟ ਕਸਵੱਟੀ ਲਾ, ਇਹਨੂੰ ਮਨ ਨੂੰ ਟਿਕਾਣੇ ਤੇ ਦੂਰ ਜਾਂਦਾ ਟਿਕਾਣੇ ਤੇ ਲੈ ਕੇ ਆ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਉਸ ਰਾਜੇ ਨੂੰ ਕਹਿ ਰਹੇ ਨੇ, ਭਗਤ ਜੋਗ ਅਤੇ ਹਠ ਜੋਗ ਜੋ ਦੋਊ, ਕਹੈ ਪ੍ਰੰਕ ਭੂਪਤ ਮਨ ਸੋਊ। ਪਰ ਪਰਪੱਕ ਉਹ ਹੈ, ਭਗਤ ਜੋਗ ਕਰ ਲੈ ਭਾਵੇਂ ਹਠ ਜੋਗ ਕਰ ਲੈ, ਜਿਹੜਾ ਮਨ ਕਰਕੇ ਕੀਤਾ ਜਾਂਦਾ। ਮਨ ਦੇ ਨਾਲ ਜੋ ਕੁਝ ਕੀਤਾ ਗਿਆ, ਭਗਤੀ ਕੀਤੀ ਜਾਂਦੀ ਹੈ। ਅਤੇ ਮੰਨ ਲਓ ਜੇ ਇਹਨਾਂ ਦੇ ਵਿੱਚ ਭਾਵੇਂ ਹਠ ਜੋਗ ਨੂੰ ਕਹਿ ਦਈਏ ਚੰਗਾ ਹੈ, ਜੇ ਮਨ ਕਰਕੇ ਨਹੀਂ ਕੀਤਾ, ਸਤਿਗੁਰੂ ਕਹਿੰਦੇ ਉਹ ਵੀ ਬੇਕਾਰ ਹੈ। ਭਗਤੀ ਜਿਹੜੀ ਹੈ ਤਾਂ ਜੇ ਮਨ ਹਠ ਮਨ ਦੇ ਕਰਕੇ ਨਹੀਂ ਕੀਤੀ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਇਹ ਵੀ ਤੁਹਾਡਾ ਕਿਸੇ ਅਰਥ ਦਾ ਜੋਗ ਨਹੀਂ ਹੈ। ਦੋ ਜੋਮੀ ਨੇ ਚੰਗਾ, ਮੰਨ ਲਓ ਇੱਕ ਤਾਂ ਦੁਨੀਆਂਦਾਰੀ ਨੂੰ ਵੇਖ ਕੇ ਕਰਦਾ ਪਿਆ, ਜਿਹਨੂੰ ਆਪਾਂ ਮਨ ਹਠ ਕਹਿ ਦਈਏ, ਮਨ ਮੰਨਦਾ ਨਹੀਂ ਹੈ, ਮਨ ਹਠ ਦੇ ਜੋਗ ਕਰਦਾ ਪਿਆ, ਰੱਬ ਦੀ ਬੰਦਗੀ ਕਰਦਾ ਪਿਆ, ਸੇਵਾ ਕਰਦਾ ਪਿਆ, ਬੜੇ ਯਤਨ ਕਰਦਾ ਪਿਆ, ਲੋਕਾਂ ਨੂੰ ਵਿਖਾਵੇ ਦੇ ਲਈ ਕਰਦਾ ਪਿਆ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਰਾਜੇ ਨੂੰ ਕਹਿੰਦੇ ਨੇ ਸਿੱਖੀ ਪ੍ਰਗਟੀ ਦੇਸ ਮਝਾਰੇ। ਤਾਂ ਅੱਜ ਮੈਂ ਚੱਲਿਆ, ਮਨ ਹਠ ਜੋਗ ਕਰੋ ਭਾਵੇਂ ਭਗਤੀ ਜੋਗ ਕਰੋ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਇਹਦੇ ਵਿੱਚ ਜ਼ਮੀਨ ਅਸਮਾਨ ਦਾ ਅੰਤਰ ਹੈ। ਜ਼ਮੀਨ ਅਸਮਾਨ ਦਾ ਅੰਤਰ ਇਹਦੇ ਕਰਕੇ ਹੈ, ਜਿਹੜੀ ਭਗਤੀ ਕੀਤੀ ਜਾਂਦੀ ਹੈ ਪ੍ਰੇਮਾ ਭਗਤੀ ਦੇ ਪ੍ਰੇਮ ਦੇ ਵਿੱਚ ਕੀਤੀ ਜਾਂਦੀ ਹੈ, ਅਤੇ ਜਿਹੜਾ ਹਠ ਜੋਗ ਹੈ ਉਹ ਮਨ ਦੇ ਹਠ ਕਰਕੇ, ਮੰਨ ਲਓ ਮੈਂ ਹੀ ਮੈਂ ਆ, ਉਹਦੇ ਆਪਣੀ ਹੰਗਤਾ ਦੇ ਵਿੱਚ, ਆਪਣੀ ਈਗੋ ਦੇ ਵਿੱਚ ਉਹਨੂੰ ਹਠ ਕਹਿੰਦੇ ਨੇ, ਹਠ ਜੋਗ ਕਰਦਾ ਪਿਆ। ਪਰ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਭਾਈ ਇਹਨਾਂ ਦੇ ਵਿੱਚ ਅੱਜ ਤੁਹਾਡੇ ਨਗਰ ਨੂੰ ਇੱਕ ਥਾਂ ਤੇ ਠੱਲ ਕਰ ਦਿੱਤੀ ਹੈ, ਸਾਰੇ ਨਗਰ ਦੀ ਇੱਕ ਥਾਂ ਤੇ ਸਾਰੇ ਨਗਰ ਨੇ ਠੱਲ ਪਾ ਲਈ ਹੈ, ਇੱਕ ਥਾਂ ਤੇ ਖਲੋ ਗਿਆ ਨਗਰ। ਸਤਿਗੁਰੂ ਕਹਿੰਦੇ ਨੇ ਇਹ ਤੋਂ ਬਾਅਦ ਹੁਣ ਸਿੱਖੀ ਦਾ ਜਿਹੜਾ ਮੰਨ ਲਓ ਰੱਬ ਦੇ ਪਿਆਰਾਂ ਦਾ ਇੱਥੇ ਘਾਟ ਨਹੀਂ ਹੈ। ਤੇ ਜੇ ਕੋਈ ਆਪਣੇ ਰਸਤੇ ਤੋਂ ਭਟਕਦਾ ਹੈ, ਇਨਸਾਨੀਅਤ ਪਦ ਤੋਂ ਭਟਕਦਾ, ਇਨਸਾਨ ਤੋਂ ਭਟਕਦਾ ਹੈ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਭਾਈ ਫਿਰ ਉਹ ਇਹ ਨਾ ਕਿਹੋ ਕਿ ਗੁਰੂ ਨਾਨਕ ਦੇਵ ਮਹਾਰਾਜ ਇਹ ਅਲਫਾਜ਼ ਜਿਹੜੇ ਨੇ ਇਹ ਅਸਰ ਨਹੀਂ ਜੇ ਕਰਦੇ, ਕਿਉਂਕਿ ਜਿੱਥੇ ਤੱਕ ਇਨਸਾਨ ਦੀ ਸੋਚ ਵਿਚਾਰ ਚੱਲਦੀ ਹੈ ਤਾਂ ਇਹਨੇ ਲੱਖਾਂ ਗੁਨਾਹ ਕਰਨੇ ਨੇ, ਲੱਖਾਂ ਪਾਪ ਕਰਨੇ ਨੇ। ਜਦੋਂ ਆ ਕੇ ਉਹਦਾ ਰਿਜ਼ਲਟ ਮਿਲਦਾ ਤਾਂ ਫਿਰ ਇਹ ਰੱਬ ਤੇ ਥੋਪ ਦਿੰਦਾ। ਆਪ ਕਰਕੇ ਭੁੱਲ ਜਾਂਦਾ ਕਿ ਆਹ ਪਾਪ ਆ ਗੁਨਾਹ ਕੀਤੇ ਨੇ, ਤਾਂ ਜਦੋਂ ਉਹਨਾਂ ਦਾ ਡੰਡ ਮਿਲਦਾ, ਸਮੇਂ ਦੇ ਨਾਲ ਡੰਡ ਮਿਲਦਾ, ਤਾਂ ਉਦੋਂ ਜਦੋਂ ਮੰਨਿਆਈਆਂ ਕਰਦਾ, ਕਿਸੇ ਦੀ ਪਰਵਾਹ ਨਹੀਂ ਕਰਦਾ। ਦੁਨੀਆ ਤੋਂ ਓਹਲਾ ਕੀਤਾ, ਰੱਬ ਤੋਂ ਓਹਲਾ ਕੀਤਾ, ਸਾਰਿਆਂ ਤੋਂ ਇਹਨੇ ਓਹਲਾ ਕੀਤਾ। ਤਾਂ ਜਦੋਂ ਇਦਾਂ ਦੇ ਗੁਨਾਹ ਕਰਦਾ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਡੰਡ ਤਾਂ ਪੱਕਾ ਹੈ ਨਾ ਇਹਦਾ, ਸਜ਼ਾ ਤਾਂ ਪੱਕੀ ਹੈ। ਤਾਂ ਹੁਣ ਜਦੋਂ ਸਜ਼ਾ ਮਿਲਦੀ ਹੈ ਤਾਂ ਉਦੋਂ ਇਹ ਸਮਝਦਾ ਕਿ ਰੱਬ ਜੀ ਇਹ ਮੈਨੂੰ ਸਜ਼ਾ ਦਿੰਦੇ ਨੇ। ਗੁਰੂ ਨਾਨਕ ਦੇਵ ਮਹਾਰਾਜ ਜੀ ਉਹ ਸੰਗਲਾ ਦੀਪ ਦਿਆਂ ਨੂੰ ਸਮਝਾ ਰਹੇ ਨੇ, ਭਾਈ ਐਦਾਂ ਨਹੀਂ ਹੈ, ਰੱਬ ਦਾ ਜਿਹੜਾ ਪਿਆਰ ਮੁਹੱਬਤ ਹੈ ਨਾ ਉਹ ਸ਼ਰਧਾ ਦੇ ਨਾਲ ਹੈ। ਜਿਤਨੀ ਸ਼ਰਧਾ ਹੋਵੇ ਤਾਂ ਕਹਿੰਦੇ ਉਹ ਤੁਹਾਡੀ ਪਿਆਰ ਮੁਹੱਬਤ ਦਰ ਤੇ ਪ੍ਰਵਾਨ ਹੁੰਦੀ ਹੈ। ਸ੍ਰੀ ਸਤਿਗੁਰ ਕੋ ਜਾਪ ਉਚਾਰੇ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਭਾਈ ਜੇ ਤੁਹਾਡੇ ਤੋਂ ਮੂਲ ਮੰਤਰ ਦਾ ਸਮਾਂ ਨਹੀਂ ਹੈ, ਮਤਲਬ ਨਹੀਂ ਯਾਦ, ਧਿਆਨ ਤੁਹਾਡਾ ਆਪਣਾ ਕੰਮਕਾਰ ਕਰਦੇ ਆ, ਨਹੀਂ ਧਿਆਨ ਹੈ, ਤਾਂ ਇੱਕੋ ਸ਼ਬਦ ਹੈ ਤੁਹਾਡੇ ਕੋਲ, ਉਹ ਹੈ ਸਤਨਾਮ ਵਾਹਿਗੁਰੂ। ਜਾਂ ਇਹ ਸ਼ਬਦ ਤੁਹਾਡੇ ਕੋਲ, ਸਤਿਗੁਰੂ ਕਹਿੰਦੇ ਨੇ ਸਤਨਾਮ ਜਪੋ ਭਾਵੇਂ ਵਾਹਿਗੁਰੂ ਜਪੋ, ਤਾਂ ਇਹਦਾ ਜਾਪ ਕਰੋ ਅਤੇ ਜੋ ਕਿਰਤਕਾਰ ਕਰਦੇ ਹੋ ਕਿਰਤਕਾਰ ਕਰੀ ਜਾਓ ਅਤੇ ਗੁਰੂ ਦਾ ਆਨੰਦ, ਗੁਰੂ ਦੀਆਂ ਖੁਸ਼ੀਆਂ, ਗੁਰੂ ਦਾ ਖੇੜਾ ਫੇਰ ਦੇਖਿਓ ਤੁਹਾਡੀ ਜ਼ਿੰਦਗੀ ਦੇ ਵਿੱਚ ਕਿੱਦਾਂ ਰੰਗਤ ਭਰਦਾ ਹੈ। ਤਾਂ ਇਹ ਸੰਗਲਾ ਦੀਪ ਦੇ ਰਾਜੇ ਨੂੰ ਕਹਿ ਰਹੇ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਕਿ ਭਾ ਸ਼ਿਵ ਨਾਵ ਅਧਿਕ ਪ੍ਰਤਾਪਾ, ਤੁਹਾਡਾ ਪ੍ਰਤਾਪ ਹੋਰ ਵਧੇਗਾ। ਅਤੇ ਪ੍ਰਤਾਪ ਕਿੱਦਾਂ ਵਧੇਗਾ? ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਚੜ੍ਹ ਕਰ ਸਭ ਸਤਰਨ ਕੋ ਖਾਪਾ। ਸਤਰਨ ਮਤਲਬ ਵੈਰੀ, ਤੁਹਾਡੇ ਵੈਰੀ ਨੇ ਜਿਹੜੇ ਤੁਹਾਡੇ ਨਾਂ ਤੋਂ ਕੰਬਿਆ ਕਰਨਗੇ। ਸੰਗਲਾ ਦੀਪ ਦਾ ਰਾਜਾ ਕੌਣ ਹੈ? ਸ਼ਿਵ ਨਾਵ ਰਾਜਾ ਹੈ। ਤੁਹਾਡੇ ਨਾਂ ਤੋਂ ਥਰ ਥਰ ਕੰਬਿਆ ਕਰਨਗੇ ਤੁਹਾਡੇ ਦੁਸ਼ਮਣ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਮੂਲ ਮੰਤਰ ਦੇ ਵਿੱਚ ਅਤੇ ਜਿਹੜਾ ਇਹ ਗੁਰਮੰਤਰ ਸ਼ਬਦ ਹੈ ਇਹਦੇ ਵਿੱਚ ਇਤਨੀ ਤਾਕਤ ਹੈ, ਜੇ ਇਹਦਾ ਅਭਿਆਸ ਕਰੋਗੇ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਤੁਹਾਡੇ ਵਾਰੇ ਨਿਆਰੇ ਹੋਣਗੇ। ਹੁਣ ਜਿਹੜਾ ਰਾਜਾ ਹੈ ਸੰਗਲਾ ਦੀਪ ਦਾ, ਉਹ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਕਦਮਾਂ ਤੇ ਪਿਆ ਹੈ। ਮੈਂ ਚਾਹੁੰਦਾ ਸੀ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਏਦਾਂ ਮੰਗਾ, ਏਦਾਂ ਮੰਗਾ, ਸਤਿਗੁਰੂ ਜੇ ਦੁਸ਼ਮਣ ਹੀ ਨਹੀਂ ਕੋਈ ਦੁਨੀਆ ਤੇ ਰਵੇਗਾ, ਕੋਈ ਵਿਕਾਰ ਹੀ ਨਹੀਂ ਦੁਨੀਆ ਤੇ ਰਵੇਗਾ, ਇਹ ਤਾਂ ਦੁਨੀਆ ਤਾਂ ਫਿਰ ਸੱਚਖੰਡ ਦਾ ਘਰ ਬਣ ਜਾਏਗੀ।
ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਵਿਕਾਰਾਂ ਨੂੰ ਦੁਸ਼ਮਣ ਕਿਹਾ ਜਾਂਦਾ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਜਦੋਂ ਇਹ ਕੰਟਰੋਲ ਦੇ ਵਿੱਚ ਹੋ ਗਏ, ਫਿਰ ਸਾਡਾ ਦੁਸ਼ਮਣ ਕੌਣ ਹੈ? ਦੁਸ਼ਮਣ ਤਾਂ ਬਣਦਾ ਜਦੋਂ ਇਹ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਸਾਡੀ ਕੰਟਰੋਲ ਤੋਂ ਬਾਹਰ ਹੁੰਦੇ ਨੇ। ਕ੍ਰੋਧ ਹਾਵੀ ਹੋ ਗਿਆ, ਤ੍ਰਿਸ਼ਨਾ ਹਾਵੀ ਹੋ ਗਈ ਹੈ। ਜਿਹੜਾ ਵੀ ਇਹ ਸਤਿਗੁਰਾਂ ਦੇ ਦੈਵੀ ਗੁਣ ਨੇ, ਜਿਹੜਾ ਵੀ ਹਾਵੀ ਹੋ ਗਿਆ ਨਾ ਸਾਡੇ ਤੋਂ, ਤਾਂ ਲਾਜ਼ਮੀ ਹੈ ਤਾਂ ਉਹ ਨਰਕ ਦੇ ਕੰਢੇ ਤੇ ਜਾ ਕੇ ਖਲੋਂਦਾ ਹੈ। ਕਦੋਂ ਧੱਕਾ ਮਿਲ ਜੇ ਕੋਈ ਪਤਾ ਨਹੀਂ ਹੈ, ਕਦੋਂ ਹਵਾ ਦਾ, ਵਿਕਾਰਾਂ ਦਾ ਬੁੱਲਾ ਆ ਜੇ ਕੋਈ ਪਤਾ ਨਹੀਂ ਹੈ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਸੰਗਲਾ ਦੀਪ ਦੇ ਰਾਜੇ ਨੂੰ ਸਮਝਾ ਰਹੇ ਨੇ ਕਿ ਆਪਣੇ ਮਨ ਕਰਕੇ ਸਾਰੇ ਨਗਰ ਦੀ ਅਗਵਾਈ ਕਰੋ। ਜਿੱਥੇ ਤੁਹਾਡਾ ਮਨ ਹਾਜ਼ਰੀ ਭਰੇ ਤਾਂ ਉੱਥੇ ਤਨ ਜਾ ਰਿਹਾ ਤਾਂ ਮਨ ਦੀ ਵੀ ਉੱਥੇ ਕੋਸ਼ਿਸ਼ ਕਰਿਓ ਕਿ ਮਨ ਕਰਕੇ ਵੀ ਹਾਜ਼ਰੀ ਭਰੀਏ। ਜੋ ਕੁਝ ਤੁਸੀਂ ਦੁਨੀਆ ਦੇ ਵਿੱਚ ਵਿਚਰੋਗੇ ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਆਪਣੇ ਤੇ ਕਰਕੇ ਲਾਇਓ ਕਿ ਆ ਸਮਾਂ ਉਹਦੇ ਤੇ ਆ, ਕੱਲ੍ਹ ਨੂੰ ਮੇਰੇ ਤੇ ਵੀ ਆ ਸਕਦਾ ਹੈ। ਤਾਂ ਇਦਾਂ ਦਾ ਗੁਰੂ ਨਾਨਕ ਦੇਵ ਮਹਾਰਾਜ ਜੀ ਉਸ ਰਾਜੇ ਨੂੰ ਸਮਝਾ ਰਹੇ ਸੀ, ਬਾਕੀ ਨਗਰ ਵਾਲਿਆਂ ਨੂੰ ਸਮਝਾ ਰਹੇ ਸੀ। ਬਾ ਖੂਬ ਉਹਨਾਂ ਦੇ ਦਿਮਾਗ ਦੇ ਵਿੱਚ ਗੱਲ ਪਈ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਇੱਕ ਦਿਨ ਰੱਖਿਆ, ਦੂਜੇ ਦਿਨ ਰੱਖਿਆ ਤੇ ਐਦਾਂ ਉਹ ਸਮਾਂ ਟਾਲੀ ਜਾ ਰਹੇ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ। ਉਹਨਾਂ ਨੇ ਵਾਪਸ ਆਉਣਾ ਰਾਏ ਭੋਏ ਦੀ ਤਲਵੰਡੀ, ਪਰ ਉਹਨਾਂ ਦੀ ਪਿਆਰ ਮੁਹੱਬਤ ਇਤਨੀ ਹੈ, ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਨਾ ਹੁੰਦੀ ਨਹੀਂ। ਇਤਨਾ ਪਿਆਰ, ਇਤਨੀ ਸ਼ਿੱਦਤ ਦੇ ਨਾਲ ਉਹ ਖਿਦਮਤ ਕਰਦੇ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ, ਉਹ ਨਾ ਕਰੇ ਨਹੀਂ ਪਾਉਂਦੇ ਗੁਰੂ ਨਾਨਕ ਦੇਵ ਮਹਾਰਾਜ। ਤਾਂ ਹੁਣ ਸਤਿਗੁਰਾਂ ਨੇ ਚਾਲੇ ਪਾਉਣੇ ਨੇ ਸੰਗਲਾ ਦੀਪ ਤੋਂ। ਕਿਤਨਾ ਵੈਰਾਗ ਹੈ ਸੰਗਤਾਂ ਦੇ ਵਿੱਚ, ਕਿਤਨਾ ਮੋਹ ਹੈ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਵੀ ਬਹੁਤ ਮੋਹ ਹੈ। ਉਹ ਕਿਸ ਤਰੀਕੇ ਦੇ ਨਾਲ ਹੈ ਸੰਗਤ ਜੀ, ਬਾਕੀ ਦਾ ਆਪਾਂ ਕੱਲ੍ਹ ਨੂੰ ਵਿਚਾਰਾਂਗੇ। ਸਮਾਪਤੀ ਦਾ ਸਮਾਂ, ਉਹਨਾਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।